ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਇੱਥੇ ਰੜਕਾ ਮਾਰ ਰਹੀ ਸੀ ਜਿਵੇਂ ਪਾਣੀ ਖੜ ਜਾਂਦਾ ਆਪਣੇ ਇੱਟਾਂ ਤੇ। ਇਹ ਮੀਂਹ ਪੈ ਗਿਆ ਸੀ ਦੁਪਹਿਰੇ ਫਿਰ। ਇਸ ਵਾਰ ਤਾਂ ਮੀਂਹ ਦਾ ਪਤਾ ਹੀ ਨਹੀਂ ਲੱਗਦਾ ਜੀ ਕਦੋਂ ਮਿੰਟ 'ਚ ਆ ਜਾਂਦਾ ਬੱਦਲ ਆ ਕੇ ਮੀਂਹ ਆ ਜਾਂਦਾ ਨਾਲ ਹੀ। ਕਣਕ ਦਾ ਸੀਜ਼ਨ ਵੀ ਤੂੜੀ ਕਰਕੇ ਤੇ ਲੰਬਾ ਹੋ ਗਿਆ ਜੀ ਐਤਕੀ ਤਾਂ ਹਜੇ ਤੂੜੀ ਦਾ ਵੀ ਨਹੀਂ ਨਿਬੜਿਆ ਹੈਗਾ ਸਾਡੇ ਵੱਲ। ਮੀਂਹ ਪੈ ਜਾਂਦਾ ਫਿਰ ਕੰਮ ਖੜ੍ਹ ਜਾਂਦਾ, ਫਿਰ ਸੁੱਕਦਾ ਜੀ, ਫਿਰ ਲੱਗਦੀਆਂ ਨੇ ਮਸ਼ੀਨਾਂ, ਅਗਲੇ ਦਿਨ ਫਿਰ ਮੀਂਹ ਪੈ ਜਾਂਦਾ। ਬਹੁਤ ਵਾਰੀ ਮੀਂਹ ਪੈ ਗਿਆ ਜੀ ਇਸ ਸੀਜ਼ਨ 'ਚ ਤਾਂ। ਇਹ ਇੱਥੇ ਆਪਣੀ ਇੱਟਾਂ ਲਾਈਆਂ ਹੋਈਆਂ ਨੇ ਜੀ ਉੱਚੀਆਂ ਨੀਵੀਆਂ ਮਿਸਤਰੀ ਦੀਆਂ, ਪਾਣੀ ਖੜ੍ਹ ਜਾਂਦਾ। ਜੇ ਪਾਣੀ ਕੱਢ ਦਿੰਦੇ ਹਾਂ ਤਾਂ ਵਧੀਆ ਹੋ ਜਾਂਦੀਆਂ ਨੇ ਸਾਫ਼, ਜੇ ਨਹੀਂ ਕੱਢਦੇ ਹੈਗੇ ਫਿਰ ਜਿਹੜਾ ਪਾਣੀ ਖੜ੍ਹ ਜਾਂਦਾ ਜੀ, ਮਿੱਟੀ ਵਗੈਰਾ ਹੁੰਦੀ ਹੈ ਜਿਹੜੀ ਵਿੱਚ, ਉਹ ਸਾਰੀ ਇੱਟਾਂ 'ਤੇ ਜੰਮ ਜਾਂਦੀ ਹੈ। ਇੱਕ ਇਹ ਇੱਟਾਂ ਦੇ ਉੱਪਰ ਥੋੜ੍ਹੀ ਜਿਹੀ ਡਿਜ਼ਾਈਨ ਜਿਹਾ ਬਣਿਆ ਹੋਇਆ ਜੀ, ਬਰੀਕ ਜਿਹੀਆਂ ਡੱਬੀਆਂ ਜਿਹੀਆਂ, ਫਿਰ ਉਹਨਾਂ ਦੇ ਵਿੱਚ ਪੈ ਜਾਂਦੀ ਹੈ ਸਾਰੀ। ਸੁੱਕੇ ਤੋਂ ਵੀ ਸਾਫ਼ ਨਹੀਂ ਹੁੰਦੀਆਂ ਚੰਗੀ ਤਰ੍ਹਾਂ, ਗਿੱਲੇ 'ਤੇ ਹਜੇ ਪਾਣੀ 'ਚ ਫਿਰ ਜੇ ਰੜਕਾ ਤਾਂ ਸਾਫ਼ ਹੋ ਜਾਂਦੀਆਂ ਨੇ। ਕਈ ਜਗ੍ਹਾ 'ਤੇ ਪਾਣੀ ਖੜ੍ਹਦਾ ਜੀ, ਇੱਕ ਉਹ ਸਾਹਮਣੇ ਰਸੋਈ ਦੇ ਗੇਟ ਅੱਗੇ ਬਹੁਤ ਖੜ੍ਹਦਾ, ਉੱਥੋਂ ਜ਼ਿਆਦਾ ਨੀਵੀਆਂ ਨੇ। ਇੱਕ ਇੱਧਰ ਜਿੱਥੋਂ ਗੇਟ ਤੋਂ ਪਾਣੀ ਬਾਹਰ ਕੱਢੂਗੇ ਉੱਥੇ ਜ਼ਿਆਦਾ ਖੜ੍ਹਦਾ। ਹੋਰ ਕਈ ਥਾਵਾਂ 'ਤੇ ਵੀ ਖੜ੍ਹਦਾ ਜੀ, ਘੱਟ ਖੜ੍ਹਦਾ ਥੋੜ੍ਹਾ ਜਿਹਾ, ਪਰ ਇਹ ਦੋ ਤਿੰਨ ਥਾਵਾਂ 'ਤੇ ਤਾਂ ਵੱਧ ਖੜ੍ਹਦਾ। ਤਾਂ ਕਰਕੇ ਫਿਰ ਇਹ ਪਾਣੀ ਕੱਢਣਾ ਹੀ ਪੈਂਦਾ ਜੀ। ਮੀਂਹ ਵੀ ਵਧੀਆ ਪੈ ਗਿਆ ਜੀ ਅੱਜ ਦੁਪਹਿਰੇ ਵੀ ਬਹੁਤ, ਮਿੰਟ 'ਚ ਬੱਦਲ ਆ ਕੇ ਮਿੰਟ 'ਚ ਮੀਂਹ ਆ ਜਾਂਦਾ। ਜਦੋਂ ਅੱਗੇ ਜੀਰੀਆਂ ਲੱਗਣਗੀਆਂ ਜੀ, ਝੋਨਾ ਲੱਗੂਗਾ, ਉਦੋਂ ਫਿਰ ਕਹਾਂਗੇ ਵੀ ਰੱਬਾ ਮੀਂਹ ਪਾ ਦੇ, ਤਾਂ ਰੱਬ ਨੇ ਮੀਂਹ ਨਹੀਂ ਪਾਉਣਾ। ਹੁਣ ਰੋਜ਼ ਹੀ ਆ ਜਾਂਦਾ ਹੈ। ਅਤੇ ਨਾਲ ਗਰਮੀ ਵੀ ਬਹੁਤ ਹੋ ਜਾਂਦੀ ਹੈ ਜੀ। ਜੇ ਤਾਂ ਹਵਾ ਚੱਲਦੀ ਰਹਿੰਦੀ ਹੈ ਫਿਰ ਤਾਂ ਮੌਸਮ ਵਧੀਆ ਹੋ ਜਾਂਦਾ, ਜੇ ਹਵਾ ਬੰਦ ਹੋ ਜਾਂਦੀ ਹੈ ਫਿਰ ਗਰਮੀ ਹੋ ਜਾਂਦੀ ਹੈ। ਇਹ ਇੱਥੇ ਬਰਾਂਡੇ 'ਚ ਵੀ ਥੋੜ੍ਹਾ ਜਿਹਾ ਪਾਣੀ ਖੜ੍ਹ ਗਿਆ, ਇਹ ਰੜਕੇ ਨਾਲ ਆਪਾਂ ਕੱਢ ਲੈਂਦੇ ਹਾਂ ਜੀ ਮੋਟਾ ਮੋਟਾ, ਬਾਅਦ ਦੇ ਵਿੱਚ ਵੀਪਰ ਫੇਰ ਦਾਂਗੇ, ਉਹਦੇ ਨਾਲ ਸੁੱਕ ਜਾਊਗਾ। ਇੱਥੇ ਵੀ ਇਹ ਥਾਂਵਲੇ ਕੋਲ ਜ਼ਿਆਦਾ ਖੜ੍ਹਦਾ ਪਾਣੀ। ਉੱਚਾ ਨੀਵਾਂ ਮਿਸਤਰੀ ਕਰੇ ਜਾਂਦੇ ਨੇ ਜੀ, ਜਿੰਨਾ ਮਰਜ਼ੀ ਕਹਿ ਦਈਏ ਵੀ ਚੰਗੀ ਤਰ੍ਹਾਂ ਲਾਇਓ, ਦੇਖ ਕੇ ਲਾਇਓ। ਜੇ ਪਾਣੀ ਸਾਰਾ ਰੁੜਦਾ ਹੋਵੇ ਫਿਰ ਸਾਫ਼ ਹੋ ਜਾਂਦਾ, ਮੀਂਹ ਪੈਣ ਨਾਲ ਵਿਹੜਾ ਧੋਤਾ ਜਾਂਦਾ।
ਲਓ ਜੀ, ਆਪਾਂ ਹੀ ਕੱਢ ਦਈਏ ਪਾਣੀ, ਫਿਰ ਹੋਰ ਕੰਮ ਕਰਦੇ ਹਾਂ। ਉਸ ਤੋਂ ਬਾਅਦ ਲੱਗ ਗਈ ਸੀ ਜੀ ਪ੍ਰੈਸ ਕਰਨ। ਇਹ ਸੂਟ ਇੱਕੋ ਹੀ ਕਰਨਾ ਜੀ ਪ੍ਰੈਸ, ਹੋਰ ਤਾਂ ਨਹੀਂ ਕਰਨਾ। ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਆਪਾਂ, ਸੁਖਮਨੀ ਸਾਹਿਬ ਦੇ ਪਾਠ ਚੱਲ ਰਹੇ ਨੇ, ਇਹ ਤਾਂ ਕਰਕੇ ਰੱਖ ਰਹੀ ਸੀ ਜੀ ਮੈਂ। ਮੌਸਮ ਇਹੋ ਜਿਹਾ ਅੱਜ ਕੱਲ੍ਹ, ਰਾਤ ਨੂੰ ਲਾਈਟ ਦਾ ਪਤਾ ਨਹੀਂ ਲੱਗਦਾ ਹੈਗਾ ਜੀ ਕਿਹੜੇ ਵੇਲੇ ਕੱਟ ਲਾ ਲੈਣ, ਤਾਂ ਕਰਕੇ ਆਪਾਂ ਹੁਣ ਕਰਕੇ ਰੱਖ ਦਿੰਦੇ ਹਾਂ। ਸਵੇਰੇ ਇੱਕ ਜਲਦੀ ਹੁੰਦੀ ਹੈ, ਕੰਮ ਬਹੁਤ ਹੁੰਦੇ ਨੇ ਜੀ, ਫਿਰ ਸਵੇਰੇ ਟਾਈਮ ਨਹੀਂ ਹੁੰਦਾ ਪ੍ਰੈਸ ਕਰਨ ਦਾ। ਕੰਮ ਹੀ ਮਸਾਂ ਕਰੇ ਜਾਂਦੇ ਨੇ ਜੀ ਫਟਾਫਟ ਭੱਜ ਕੇ। ਸਾਢੇ ਨੌ ਵਜੇ ਤੱਕ ਕੰਮ ਕੰਪਲੀਟ ਕਰਨਾ ਹੁੰਦਾ ਜੀ, ਫਿਰ ਉਸ ਤੋਂ ਬਾਅਦ ਨਹਾ ਕੇ ਫਿਰ ਜਾਣਾ ਹੁੰਦਾ। ਦਸ ਵਜੇ ਪਾਠ ਸ਼ੁਰੂ ਹੋ ਜਾਂਦੇ ਨੇ। ਇਹ ਸੂਟ ਜਿਹੜਾ ਇੱਕ ਮੇਰੇ ਪਾਇਆ ਹੋਇਆ ਜੀ ਤੇ ਜਿਹੜਾ ਪ੍ਰੈਸ ਕਰ ਰਹੀ ਹਾਂ, ਇਹਨਾਂ ਦਾ ਕਲਰ ਵੀ ਸੇਮ ਹੋ ਗਿਆ, ਪ੍ਰਿੰਟ ਦਾ ਵੀ ਥੋੜ੍ਹਾ ਹੀ ਫਰਕ ਹੈ, ਜ਼ਿਆਦਾ ਫਰਕ ਨਹੀਂ ਹੈਗਾ। ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਜੀ ਵੀ ਸੇਮ ਇੱਕੋ ਜਿਹੇ ਸੂਟ ਆ ਜਾਣ, ਸੈਰ ਆਪਾਂ ਧਿਆਨ ਨਹੀਂ ਦਿੰਦੇ, ਜਿਹੜਾ ਵਧੀਆ ਲੱਗਦਾ ਲੈ ਆਉਂਦੇ ਹਾਂ, ਘਰ ਆ ਕੇ ਜਦੋਂ ਦੇਖਦੇ ਹਾਂ ਫਿਰ ਪਤਾ ਲੱਗਦਾ ਜੀ ਵੀ ਇਹ ਤਾਂ ਇੱਕੋ ਜਿਹੇ ਰੰਗ ਹੋ ਗਏ ਜਾਂ ਇੱਕੋ ਜਿਹੀ ਪ੍ਰਿੰਟ ਹੋ ਗਿਆ। ਪ੍ਰਿੰਟ ਤਾਂ ਫਰਕ ਹੈ ਜੀ, ਪਰ ਕਲਰ ਸੇਮ ਹੈ ਦੋਨਾਂ ਦਾ। ਉਹ ਵੀ ਬ੍ਰੇਕ ਪ੍ਰਿੰਟ ਹੈ ਦੋਨਾਂ ਦਾ ਹੀ। ਗਰਮੀ ਦੇ ਵਿੱਚ ਤਾਂ ਬਿਲਕੁਲ ਹੌਲੇ ਜਿਹੇ ਕੱਪੜੇ ਵਧੀਆ ਲੱਗਦੇ ਨੇ, ਜਿੰਨਾ ਹੌਲਾ ਹੋਵੇ ਕੱਪੜਾ ਓਨਾ ਪਾਇਆ ਹੋਇਆ ਵਧੀਆ ਲੱਗਦਾ ਹੈ। ਇਹ ਸੂਟ ਜਿਹੜਾ ਪਾਇਆ ਹੋਇਆ ਮੇਰੇ, ਇਹ ਤਾਂ ਪੁਰਾਣਾ ਜੀ, ਘਸ ਗਿਆ, ਤੇ ਜਿਹੜਾ ਪ੍ਰੈਸ ਕਰ ਰਹੀ ਹਾਂ ਇਹ ਨਵਾਂ ਹਜੇ। ਪਿਛਲੀ ਗਰਮੀ ਦੇ ਵਿੱਚ ਸਿਲਾਈ ਕਰਿਆ ਸੀ, ਪਿਛਲੀ ਗਰਮੀ 'ਚ ਤਾਂ ਥੋੜ੍ਹਾ ਹੀ ਪਾਇਆ ਜੀ, ਦੋ ਤਿੰਨ ਕੁ ਵਾਰ। ਇਸ ਵਾਰੀ ਹੁਣ ਸਟਾਰਟ ਕਰਿਆ ਪਾਉਣਾ। ਗਰਮੀ ਵਾਲੇ ਕੱਪੜੇ ਤਾਂ ਰਹਿੰਦੇ ਨਹੀਂ ਹੈਗੇ ਜੀ, ਇੱਕ ਗਰਮੀ ਹੀ ਕੱਢਦੇ ਨੇ, ਗਰਮੀ ਨਾਲ ਪਾਟ ਜਾਂਦੇ ਨੇ। ਇਸ ਵਾਰ ਹਜੇ ਕੱਪੜੇ ਲਏ ਨਹੀਂ ਹੈਗੇ ਜੀ, ਆਪਾਂ ਸ਼ੋਪਿੰਗ ਕਰੀ ਨਹੀਂ, ਕਰਾਂਗੇ ਜੀ ਹਜੇ। ਇਹ ਫਿਰ ਪਿਛਲੀ ਗਰਮੀ ਵਾਲੇ ਘਰੇ ਪਾਏ ਜਾਂਦੇ ਨੇ ਜਿਹੜੇ ਪਿਛਲੀ ਵਾਰ ਸਿਲਾਏ ਸੀ, ਜਿਹੜੇ ਹੁਣ ਲਵਾਂਗੇ ਉਹ ਆਉਣ ਜਾਣ ਨੂੰ ਰੱਖੇ ਜਾਂਦੇ ਨੇ ਜੀ, ਪਾਉਣੇ ਪੈ ਜਾਂਦੇ ਨੇ ਗਰਮੀ 'ਚ, ਸੌ ਥਾਵੇਂ ਦੁੱਖ ਸੁੱਖ 'ਚ ਜਾਣਾ ਪੈ ਜਾਂਦਾ ਜੀ। ਲਓ ਜੀ, ਆਪਾਂ ਕਰ ਲਈਏ ਪ੍ਰੈਸ ਤੇ ਨਾਲ ਨਾਲ ਕਰ ਰਹੇ ਹਾਂ ਜੀ ਗੱਲਾਂ ਬਾਤਾਂ।
ਇੱਕ ਜੀ ਜਿਹੜੀ ਪਾਕਿਸਤਾਨ ਨਾਲ ਲੜਾਈ ਕਹਿੰਦੇ ਨੇ ਲੱਗ ਰਹੀ ਹੈ, ਉਸ ਦਾ ਬਹੁਤ ਡਰ ਹੈ ਜੀ। ਪਤਾ ਨਹੀਂ ਸਰਕਾਰਾਂ ਐਂ ਕਿਉਂ ਕਰਦੀਆਂ ਨੇ ਜੀ। ਕਿੰਨੇ ਮਾਵਾਂ ਦੇ ਪੁੱਤ ਸ਼ਹੀਦ ਹੁੰਦੇ ਨੇ। ਸਾਰੇ ਅਰਦਾਸ ਕਰਿਓ ਜੀ ਰਲ ਕੇ ਵੀ ਇਹ ਲੜਾਈ ਨਾ ਲੱਗੇ ਜੀ, ਇੱਥੇ ਹੀ ਸਮਾਪਤ ਹੋ ਜੇ। ਆਪਾਂ ਇਹੀ ਅਰਦਾਸ ਕਰ ਸਕਦੇ ਹਾਂ ਜੀ। ਸਾਰੇ ਰਾਜੀ ਖੁਸ਼ੀ ਰਹਿਣ। ਰਾਤ ਸ਼ਹਿਰਾਂ 'ਚ ਤਾਂ ਲਾਈਟਾਂ ਵੀ ਬੰਦ ਕਰੀਆਂ ਹੋਈਆਂ ਸੀਗੀਆਂ ਜੀ, ਪਰ ਆਪਣੇ ਪਿੰਡਾਂ ਵਿੱਚ ਤਾਂ ਨਹੀਂ ਸੀਗੀਆਂ। ਕਈ ਪਿੰਡਾਂ 'ਚ ਵੀ ਕਰੀਆਂ ਜੀ, ਘੰਟਾ ਦੋ ਘੰਟੇ ਕੱਟ ਲਾਏ ਨੇ, ਪਰ ਆਪਣੇ ਨਹੀਂ ਕਰੀ ਸੀਗੀ। ਪਤਾ ਨਹੀਂ ਕੀ ਲੜਾਈ ਕਰਕੇ ਮਿਲਦਾ ਜੀ। ਕਿੰਨੀਆਂ ਜਾਨਾਂ ਜਾਂਦੀਆਂ ਨੇ, ਕਿੰਨੇ ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ ਅਤੇ ਬੱਚਿਆਂ ਦੇ ਪਿਤਾ, ਕਿੰਨੀਆਂ ਭੈਣਾਂ ਦੇ ਸੁਹਾਗ ਜਾਂਦੇ ਨੇ ਜੀ। ਲੜਾਈ ਦੇ ਵਿੱਚੋਂ ਮਿਲਦਾ ਤਾਂ ਕੁਛ ਨਹੀਂ ਜੀ। ਫਿਰ ਵੀ ਸਰਕਾਰਾਂ ਆਪ ਤਾਂ ਬੈਠੇ ਨੇ ਜੀ ਅੰਦਰ ਆਰਾਮ ਨਾਲ, ਅਤੇ ਮਾਵਾਂ ਦੇ ਪੁੱਤ ਮਰਵਾਈ ਜਾਂਦੇ ਨੇ ਜੀ ਬੈਠੇ। ਇਹ ਲੜਾਈਆਂ ਨਹੀਂ ਹੋਣੀਆਂ ਚਾਹੀਦੀਆਂ। ਲਓ ਜੀ, ਆਪਣੀ ਪ੍ਰੈਸ ਹੋ ਗਈ ਗੱਲਾਂ ਬਾਤਾਂ ਕਰਦੇ। ਇੱਕੋ ਹੀ ਸੂਟ ਕਰਿਆ ਜੀ। ਹੁਣ ਆਪਾਂ ਕੱਪੜਿਆਂ ਦੀਆਂ ਤਹਿਆਂ ਲਾ ਦਾਂਗੇ ਜਿਹੜੇ ਕੱਪੜੇ ਧੋਤੇ ਸੀ। ਥੋੜ੍ਹੇ ਜਿਹੇ ਨੇ ਅੱਜ ਤਾਂ, ਕੱਲ੍ਹ ਜ਼ਿਆਦਾ ਸੀਗੇ ਤਹਿ ਲਾਉਣ ਵਾਲੇ, ਕੱਲ੍ਹ ਆਪਾਂ ਲਾ ਦਿੱਤੀਆਂ ਨੇ ਜੀ। ਦੋ ਦਿਨ, ਦੋ ਤਿੰਨ ਦਿਨ ਨਹੀਂ ਲੱਗੀਆਂ ਸੀ ਤਹਿਆਂ, ਗੁਰਦੁਆਰਾ ਸਾਹਿਬ ਜਾਣ ਕਰਕੇ ਧੋ ਕੇ ਚਲੇ ਜਾਂਦੇ ਸੀ। ਇੱਕ ਦਿਨ ਸ਼ਾਮ ਨੂੰ ਧੋਤੇ ਸੀ, ਦੋ ਦਿਨ, ਇੱਕ ਦਿਨ ਸਵੇਰੇ ਧੋ ਲਏ ਸੀ। ਉਹ ਇਕੱਠੇ ਹੋਏ ਪਏ ਸੀਗੇ ਤਹਿਆਂ ਲਾਉਣ ਵਾਲੇ, ਉਹ ਆਪਾਂ ਕੱਲ੍ਹ ਲਾ ਦਿੱਤੀਆਂ ਨੇ। ਇਹ ਅੱਜ ਥੋੜ੍ਹੀ ਸੀਗੇ। ਇਹ ਸੂਟ ਮੈਂ ਇੱਕ ਵਿੱਚੋਂ ਪ੍ਰੈਸ ਕਰ ਲਿਆ ਚੱਕ ਕੇ, ਅਤੇ ਲੋਅਰਾਂ ਟੀ ਸ਼ਰਟਾਂ ਵਗੈਰਾ ਨੇ, ਇਹਨਾਂ 'ਤੇ ਪ੍ਰੈਸ ਦੀ ਕੋਈ ਲੋੜ ਨਹੀਂ ਹੈਗੀ। ਇਹਨਾਂ ਦੀਆਂ ਇਸੇ ਤਰ੍ਹਾਂ ਤਹਿਆਂ ਲਾ ਦਾਂਗੇ ਜੀ ਆਪਾਂ। ਜਿਹੜੇ ਡੇਲੀ ਦੇ ਕੰਮ ਨੇ ਜੀ, ਕਿਤੇ ਜਾਣਾ ਵੀ ਹੁੰਦਾ ਆਪਾਂ ਤਾਂ ਉਹ ਡੇਲੀ ਕਰਨੇ ਹੀ ਹੁੰਦੇ ਨੇ, ਜ਼ਰੂਰੀ ਨੇ ਜੀ, ਕਰਨੇ ਪੈਂਦੇ ਨੇ, ਉਹਨਾਂ ਨੂੰ ਕਰੇ ਬਿਨਾਂ ਨਹੀਂ ਸਰਦਾ। ਕੱਪੜੇ ਜੇ ਆਪਾਂ ਇੱਕ ਦਿਨ ਸਾਰ ਵੀ ਲਵਾਂਗੇ ਵੀ ਜੇ ਅੱਜ ਨਹੀਂ ਧੋਣੇ ਜੀ, ਤਾਂ ਅਗਲੇ ਦਿਨ ਫਿਰ ਜ਼ਿਆਦਾ ਹੋ ਜਾਂਦੇ ਨੇ, ਡਬਲ ਹੋ ਜਾਂਦੇ ਨੇ, ਉਨਾ ਹੀ ਟਾਈਮ ਵੱਧ ਲੱਗਦਾ ਧੋਣ ਨੂੰ ਕੱਪੜੇ ਅਤੇ ਸੰਭਾਲਣ ਨੂੰ ਫਿਰ। ਤਾਂ ਕਰਕੇ ਜਿੰਨਾ ਕੁ ਕੰਮ ਰੋਜ਼ ਦੀ ਰੋਜ਼ ਹੋ ਜੇ ਉਹ ਵਧੀਆ ਰਹਿੰਦਾ ਜੀ। ਸਵੇਰੇ ਸਵੇਰੇ ਤਾਂ ਕੰਮ ਬਹੁਤ ਹੁੰਦੇ ਨੇ ਜੀ, ਸ਼ਾਮ ਨੂੰ ਵੀ ਵੱਧ ਹੁੰਦੇ ਨੇ, ਪਰ ਸਵੇਰੇ ਥੋੜ੍ਹੇ ਜਿਹੇ ਜ਼ਿਆਦਾ ਹੀ ਹੁੰਦੇ ਨੇ।
ਇਹਨਾਂ ਦੀਆਂ ਲਾ ਦਿੰਦੇ ਆਪਾਂ ਤਹਿਆਂ ਹੁਣ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੁਹਾਡੇ ਸਾਥ ਤੇ ਸਪੋਰਟ ਨਾਲ ਆਪਾਂ ਅੱਗੇ ਜਾਵਾਂਗੇ ਜੀ। ਇਹ ਡੇਲੀ ਵਾਲੇ ਕੱਪੜੇ ਨੇ ਜੀ। ਲੋਅਰਾਂ ਟੀ ਸ਼ਰਟਾਂ ਦੇ ਤਾਂ ਪ੍ਰੈਸ ਦੀ ਇੰਨੀ ਜ਼ਰੂਰਤ ਨਹੀਂ ਪੈਂਦੀ, ਨਾ ਹੀ ਇਹਨਾਂ ਦੇ ਵਿੱਚ ਜ਼ਿਆਦਾ ਵਲ ਪੈਂਦੇ ਨੇ ਜੀ। ਕਦੇ ਕੋਈ ਨਵੀਂ ਹੁੰਦੀ ਹੈ, ਜ਼ਿਆਦਾ ਕੋਈ ਲੱਗੇ ਵੀ ਨਵੀਂ ਜਿਹੀ ਹੈ ਜੀ, ਤਾਂ ਉਹ 'ਤੇ ਹਲਕੀ ਜਿਹੀ ਗਰਮ ਕਰਕੇ ਪ੍ਰੈਸ ਤਾਂ ਫੇਰੀ ਜਾਂਦੀ ਹੈ ਜੀ, ਜ਼ਿਆਦਾ ਤਾਂ ਨਹੀਂ ਫੇਰੀਆਂ ਜਾਂਦੀਆਂ। ਤੇ ਕਈ ਟੀ ਸ਼ਰਟਾਂ ਦੇ ਉੱਤੇ ਅੱਖਰ ਲਿਖੇ ਹੁੰਦੇ ਨੇ ਜਿਹੜੇ, ਜਾਂ ਕੋਈ ਸਟਿੱਕਰ ਜਿਹੇ ਲੱਗੇ ਹੁੰਦੇ ਨੇ ਜੀ, ਉਹਨਾਂ 'ਤੇ ਫਿਰ ਪ੍ਰੈਸ ਚਿਪਕਦੀ ਹੈ, ਹੁੰਦੀ ਨਹੀਂ ਹੈਗੀ, ਤਾਂ ਕਰਕੇ ਫਿਰ ਕਰੀ ਨਹੀਂ ਜਾਂਦੀ। ਇਹ ਸਕੂਲ ਵਾਲੀ ਟੀ ਸ਼ਰਟ ਹੈ ਬੇਟੇ ਦੀ ਤੇ ਕਾਲੀ ਲੋਅਰ ਹੈ ਇਹਦੇ ਨਾਲ। ਦੋ ਦਿਨ ਪਾਉਣੀ ਹੁੰਦੀ ਹੈ ਇਹ ਹਫਤੇ ਦੇ ਵਿੱਚ। ਪੱਗ ਇੱਕੋ ਹੀ ਹੈ ਜੀ ਸਾਰਾ ਹਫਤਾ, ਪਰ ਦੋ ਦਿਨ ਹੀ ਲੋਅਰ ਟੀ ਸ਼ਰਟ, ਚਾਰ ਦਿਨ ਤੇ ਪੈਂਟ ਸ਼ਰਟ ਪਾਉਣੀ ਹੁੰਦੀ ਹੈ। ਨਿੱਕੇ ਨਿੱਕੇ ਕੰਮ ਸਾਰਾ ਦਿਨ ਹੀ ਚੱਲਦੇ ਰਹਿੰਦੇ ਨੇ ਜੀ। ਜੇ ਕਰੀ ਚੱਲੀਏ ਆਪਾਂ ਤਾਂ ਸਾਰਾ ਦਿਨ ਨਹੀਂ ਕੰਮ ਖਤਮ ਹੁੰਦੇ, ਜਿੰਨੇ ਮਰਜ਼ੀ ਕਰੀ ਚੱਲੋ ਜੀ। ਕਈ ਵਾਰ ਤਾਂ ਫਿਰ ਥੱਕ ਕੇ ਬੈਠ ਜਾਂਦੇ ਹਾਂ ਵੀ ਇਹ ਨਹੀਂ ਖਤਮ ਹੁੰਦੇ, ਜਿੰਨੇ ਕੁ ਹੋ ਗਏ ਬਹੁਤ ਨੇ, ਹੁਣ ਆਰਾਮ ਕਰ ਲੈਂਦੇ ਹਾਂ। ਸਰੀਰ ਵੀ ਇੱਕ ਮਸ਼ੀਨਰੀ ਦੀ ਤਰ੍ਹਾਂ ਜੀ, ਇਹ ਵੀ ਥੱਕ ਜਾਂਦਾ ਹੈ, ਰੈਸਟ ਜ਼ਰੂਰੀ ਹੈ। ਘੰਟਾ ਤਾਂ ਦੁਪਹਿਰੇ ਰੈਸਟ ਜ਼ਰੂਰ ਕਰਨੀ ਚਾਹੀਦੀ ਹੈ ਜੀ। ਹੁਣ ਦਿਨ ਵੱਡੇ ਨੇ, ਫਿਰ ਇੰਨਾ ਕੰਮ ਨਹੀਂ ਹੁੰਦਾ ਲਗਾਤਾਰ, ਇੱਕ ਗਰਮੀ ਹੁੰਦੀ ਹੈ। ਇਹ ਸਾਰੀਆਂ ਤਹਿਆਂ ਲੱਗ ਗਈਆਂ ਜੀ। ਇਹ ਚੁੰਨੀ ਦੇ ਵਿੱਚ ਵਲ ਬਹੁਤ ਪੈਂਦੇ ਨੇ, ਧੋ ਕੇ ਪ੍ਰੈਸ ਕਰਕੇ ਸਾਫ਼ ਜਿਹੀ ਹੁੰਦੀ ਹੈ, ਬਿਨਾਂ ਪ੍ਰੈਸ ਕਰੇ ਤਾਂ ਹੋਰ ਤਰ੍ਹਾਂ ਦੀ ਲੱਗਦੀ ਹੈ, ਵਧੀਆ ਜਿਹੀ ਨਹੀਂ ਲੱਗਦੀ ਹੈਗੀ। ਹਜੇ ਆਪਾਂ ਇਹਦੀ ਤਹਿ ਲਾਤੀ, ਜਦੋਂ ਲਵਾਂਗੇ ਫਿਰ ਪ੍ਰੈਸ ਫੇਰ ਲਾਂਗੇ ਜੀ। ਤੇ ਰੁਮਾਲਾਂ ਦੇ ਉੱਤੇ ਪ੍ਰੈਸ ਫੇਰ ਕੇ ਤਹਿ ਲਾ ਦਾਂਗੇ ਇਹਨਾਂ ਦੀ। ਫਿਰ ਚੱਕ ਕੇ ਕੱਪੜੇ ਆਪਾਂ ਅਲਮਾਰੀ 'ਚ ਰੱਖ ਦਾਂਗੇ। ਇਹ ਰੁਮਾਲਾਂ ਤੇ ਕਰ ਲਿਆਂਦੀ ਜੀ ਪ੍ਰੈਸ। ਹੁਣ ਸਾਰੇ ਕੱਪੜੇ ਆਪਾਂ ਚੱਕ ਲੈਂਦੇ ਹਾਂ, ਅਲਮਾਰੀ 'ਚ ਰੱਖ ਦਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ ਵੀਡੀਓ ਨੂੰ।